ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਇੱਕ ਤਰੀਕੇ ਦਾ ਮਤਲਬ ਪੁਲਸ ਰਾਜ ਬਣਾਉਣ ਦਾ ਯਤਨ ਕੀਤਾ ਹੈ ਔਰ ਉਸ ਪੁਲਸ ਅਫਸਰ ਦੀ ਉਸਤ ਪਨਾਹੀ ਕੀਤੀ ਜਾ ਰਹੀ ਹੈ ਜਿਸ ਨੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਵਾਈਆਂ ਜਾਂ ਡਾਕਾ ਮਰਵਾਇਆ ਮੈਂ ਕਹਾਂ ਜਿਹਦੇ ਜਿਹਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਹੋਇਆ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਦੀ بجائے ਆਪਣੀ ਜ਼ਿੰਮੇਵਾਰੀ ਨਿਭਾਉਣ ਦੀ بجائے ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੀ بجائے ਜਿਨ੍ਹਾਂ ਲੋਕਾਂ ਦੇ ਘਰਾਂ ਤੋਂ ਟਰਾਲੀਆਂ ਵਗੈਰਾ ਦੀ ਨਿਸ਼ਾਨਦੇਹੀ ਹੋ ਗਈ ਮਿਲਗੀਆਂ ਫੜੀਆਂ ਗਈਆਂ ਉਹਨਾਂ ਦੇ ਕਾਰਵਾਈ ਕਰਨ ਦੀ بجائے ਆਪਣੇ ਐਮ.ਐਲ.ਏ ਨੂੰ ਬਚਾਉਣ ਦੀ ਖਾਤਰ ਕਿਸਾਨਾਂ ਨੂੰ ਕਿਸਾਨਾਂ ਦੀ ਗੱਲ ਕਰਨ ਦੀ ਜਿਹੜੀ ਉਹਨਾਂ ਦਾ ਅਧਿਕਾਰ ਹੈ ਉਹਨੂੰ ਕੁਚਲ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਹਾਂਜੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਪੰਜਾਬ ਸਰਕਾਰ ਕੇਂਦਰ ਸਰਕਾਰ ਉੱਪਰ ਵੱਡੇ ਸਵਾਲ ਚੁੱਕੇ ਗਏ ਜਿਵੇਂ ਆਪਾਂ ਜਾਣਦੇ ਆ ਕਿ ਜੋ ਕਿਸਾਨਾਂ ਦਾ ਧਰਨਾ ਸੰਭੂ ਅਤੇ ਖਨੌਰੀ ਬਾਰਡਰ ਤੇ ਲੱਗਿਆ ਹੋਇਆ ਸੀ ਉਹ ਸਰਕਾਰਾਂ ਦੁਆਰਾ ਚੁਕਾ ਦਿੱਤਾ ਗਿਆ ਉਸ ਤੋਂ ਬਾਅਦ ਜੋ ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ ਦਿਨੀ ਪ੍ਰੋਗਰਾਮ ਦਿੱਤਾ ਗਿਆ ਸੀ ਸੰਭੂ ਥਾਣੇ ਨੂੰ ਘੇਰਨ ਦਾ ਉਹ ਵੀ ਸਰਕਾਰਾਂ ਦੁਆਰਾ ਸਫਲ ਨਹੀਂ ਹੋਣ ਦਿੱਤਾ ਗਿਆ ਉੱਥੇ ਜੋ ਭਾਰਤ ਅਤੇ ਪਾਕ ਦੀ ਜੰਗ ਦੇ ਮਾਹੌਲ ਬਣੇ ਹੋਏ ਨੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਪ੍ਰੋਗਰਾਮ ਰੱਦ ਵੀ ਕਰ ਦਿੱਤੇ ਗਏ ਸੀ ਤੇ ਉਥੇ ਹੀ ਇਸ ਮਸਲੇ ਨੂੰ ਲੈ ਕੇ ਕਿਸਾਨਾਂ ਕੋਲ ਜਗਜੀਤ ਸਿੰਘ ਡੱਲੇਵਾਲ ਵੱਲੋਂ ਇੱਕ ਵਾਰ ਫਿਰ ਸਰਕਾਰ ਉੱਪਰ ਵੱਡੇ ਸਵਾਲ ਚੁੱਕੇ ਗਏ ਨੇ ਕਿਸਾਨੀ ਮਸਲੇ ਨੂੰ ਲੈ ਕੇ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਇੱਕ ਤਰੀਕੇ ਦਾ ਮਤਲਬ ਪੁਲਿਸ ਰਾਜ ਬਣਾਉਣ ਦਾ ਯਤਨ ਕੀਤਾ ਹੈ ਔਰ ਉਸ ਪੁਲਿਸ ਅਫਸਰ ਦੀ ਪੁਸ਼ਟਪਨਾਹੀ ਕੀਤੀ ਜਾ ਰਹੀ ਹੈ ਜਿਸ ਨੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਵਾਈਆਂ ਜਾਂ ਡਾਕਾ ਮਰਵਾਇਆ ਮੈਂ ਕਹਾਂ ਜਿਹਦੀ ਜਿਹਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਹੋਇਆ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਦੀ بجائے ਆਪਣੀ ਜ਼ਿੰਮੇਵਾਰੀ ਨਿਭਾਉਣ ਦੀ بجائے ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੀ بجائے ਜਿਨ੍ਹਾਂ ਲੋਕਾਂ ਦੇ ਘਰਾਂ ਤੋਂ ਟਰਾਲੀਆਂ ਵਗੈਰਾ ਦੀ ਨਿਸ਼ਾਨਦੇਹੀ ਹੋ ਗਈ ਮਿਲਗੀਆਂ ਫੜੀਆਂ ਗਈਆਂ ਉਹਨਾਂ ਦੇ ਕਾਰਵਾਈ ਕਰਨ ਦੀ بجائے ਆਪਣੇ ਐਮਐਲਏ ਨੂੰ ਬਚਾਉਣ ਦੀ ਖਾਤਰ ਕਿਸਾਨਾਂ ਨੂੰ ਕਿਸਾਨਾਂ ਦੀ ਗੱਲ ਕਰਨ ਦੀ ਜਿਹੜੀ ਉਹਨਾਂ ਦਾ ਅਧਿਕਾਰ ਹੈ ਉਹਨੂੰ ਕੁਚਲਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਅੱਛੇ ਤਰੀਕ ਨੂੰ 6 ਮਹੀਨੇ 5 ਤਰੀਕ ਤੋਂ ਸਾਡੇ ਆਗੂ ਸਹਿਬਾਨ ਪੁਲਿਸ ਨੇ ਥਾਣਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਜਿਨ੍ਹਾਂ ਦੇ ਵਿੱਚੋਂ ਮੇਰਾ ਖਿਆਲ ਆ 5 ਤਰੀਕ ਸਵੇਰ 4 ਵਜੇ ਤੋਂ ਲੈ ਕੇ ਰਾਤ 10:30 ਵਜੇ ਤੱਕ ਦਾਸ ਦੇ ਘਰ ਦੇ ਵਿੱਚ ਵੀ ਮੇਰਾ ਖਿਆਲ ਆ ਤੁਸੀਂ ਦੇਖਿਆ ਹੋਵੇਗਾ ਵੀਡੀਓਜ਼ ਦੇ ਰਾਹੀਂ ਪਤਾ ਲੱਗਿਆ ਹੋਣਾ ਸਾਰਿਆਂ ਨੂੰ ਕਿ ਘਰ ਨੂੰ ਉਸ ਸ਼ੌਣੀ ਦੇ ਵਿੱਚ ਤਬਦੀਲ ਕਰਕੇ ਰੱਖਿਆ ਕੱਲਾ ਮੈਨੂੰ ਨਹੀਂ ਬਹੁਤ ਸਾਰੇ ਆਗੂ ਸਹਿਬਾਨ ਸਾਡਾ ਕਾਕਾ ਸਿੰਘ ਕੋਟੜਾ ਉਹਨਾਂ ਦੇ ਨਾਲ ਹੋਰ ਸਾਥੀ ਗੁਰਜਿੰਦਰ ਸਿੰਘ ਨੌਜਵਾਨ ਮੁੰਡਾ ਸਾਡਾ ਫਤੇਗੜ ਸਾਹਿਬ ਤੋਂ ਜਾਂ ਹੋਰ ਕਈਆਂ ਜ਼ਿਲ੍ਹਿਆਂ ਤੋਂ ਜਿਹੜੇ ਕਿਸਾਨ ਸਾਡੇ ਆਗੂ ਗ੍ਰਿਫਤਾਰ ਕੀਤੇ ਗਏ ਹੁਣ ਸਵਾਲ ਇਹ ਹੈ ਕਿ ਵੀ ਕੀ ਜਿਹੜਾ ਸਮਾਨ ਉਥੋਂ ਸ਼ਰੀਆਮ ਫੜਿਆ ਜਾ ਰਿਹਾ ਹੈ ਜਿੰਨਾਂ ਨੂੰ ਫੜਿਆ ਜਾ ਰਿਹਾ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਪੁਲਿਸ ਦੀ ਆਪਣੇ ਆਪ ਜ਼ਿੰਮੇਵਾਰੀ ਨਹੀਂ ਬਣਦੀ ਤੇ ਉਹਦੀ ਖਾਤਰ ਸਾਨੂੰ ਧਰਨਾ ਮੁਜ਼ਾਹਰਾ ਪ੍ਰੋਟੈਸਟ ਕਰਨਾ ਹੀ ਕਿਉਂ ਪਵੇ ਜੇ ਸਐਸਐਚਓ ਨੇ ਲੋਕਾਂ ਦੇ ਨੂੰ ਗਾਲ੍ਹਾਂ ਕੱਢੀਆਂ ਲੋਕਾਂ ਦੇ ਥੱਪੜ ਮਾਰੇ ਲੋਕਾਂ ਦੇ ਡਾਂਗਾ ਮਾਰੀਆਂ ਕੀ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਨਹੀਂ ਤੇ ਜੇ ਇਹ ਕਾਰਵਾਈ ਸਰਕਾਰ ਆਪਣੇ ਆਪ ਕਰੇ ਤਾਂ ਮੇਰਾ ਖਿਆਲ ਹੈ ਫਿਰ ਕਿਸੇ ਨੂੰ ਕੀ ਜ਼ਰੂਰਤ ਪੈ ਗਈ ਜੀ ਧਰਨੇ ਮੁਜ਼ਾਹਰੇ ਕਰਨ ਦੀ ਅਗਲੀ ਗੱਲ ਸਾਡੇ ਡੀਜੀਪੀ ਸਾਹਿਬ ਨੇ ਬਾਕਾਇਦਾ ਗੱਲਬਾਤ ਹੋਣ ਤੋਂ ਬਾਅਦ press ਦੇ ਉੱਤੇ ਆ ਕੇ ਕਿਹਾ ਕਿ ਅਸੀਂ ਕਿਸੇ ਵੀ ਆਦਮੀ ਨੂੰ ਜਿਹੜਾ ਵੀ ਕਿਸਾਨਾਂ ਦਾ ਸਮਾਨ ਚੋਰੀ ਕਰੇਗਾ ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਨਾਲ ਕਿਸਾਨਾਂ ਦੀ ਪਰਪਾਈ ਕਰਾਵਾਂਗੇ ਇਹ ਕਿਹਾ ਹੈ ਅੱਜ ਜੇ ਕਿਸਾਨ ਪਰਪਾਈ ਕਰਨ ਦੀ ਤਾਂ ਗੱਲ ਕਰ ਰਹੇ ਨੇ ਔਰ ਉਹਨਾਂ ਕਿਸਾਨਾਂ ਨੂੰ ਉਲਟਾ ਫੇਰ ਦੁਬਾਰਾ ਵੱਡੀ ਪੱਧਰ ਦੇ ਉੱਤੇ ਜਿਹਨਾਂ 'ਚ ਬੰਦ ਕਰ ਦੇਣਾ ਇਹ ਸਿੱਧ ਹੋ ਗਿਆ ਕਿ ਪੁਲਿਸ ਰਾਜ ਨੂੰ ਸਥਾਪਿਤ ਕਰ ਚੁੱਕੀ ਆ ਭਗਵੰਤ ਮਾਨ ਸਰਕਾਰ ਪਰ ਪੁਲਿਸ ਰਾਜ ਚੱਲਦਾ ਨਹੀਂ ਜਿਨੇ ਵੀ ਪੁਲਿਸ ਰਾਜ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਮੂੰਹ ਦੀ ਖਾਣੀ ਪਈ ਹੈ ਸੋ ਅਸੀਂ ਹਜੇ ਤੱਕ ਵੀ ਸਾਡੇ ਕੁਝ ਲੋਕ ਕੁਝ ਸਾਡੇ ਆਗੂ ਸਹਿਮਾਨ ਜਿਨ੍ਹਾਂ ਦੇ ਵਿੱਚ ਬਠਿੰਡੇ ਚ ਬੰਦ ਨੇ ਨਬਾ ਜੇਲ੍ਹ ਚ ਬੰਦ ਨੇ ਕੁਝ ਸਾਥੀ ਸਾਡੇ ਲੁਧਿਆਣਾ ਜੇਲ੍ਹ ਚ ਬੰਦ ਨੇ ਇਹ ਜਿੱਥੇ-ਜਿੱਥੇ ਵੀ ਬੰਦ ਨੇ ਸਾਡੇ ਆਗੂ ਉਹ ਸਾਰੇ ਆਗੂਆਂ ਨੂੰ ਰਿਹਾ ਕਰਨ ਦੀ ਗੱਲ ਤੁਰੰਤ ਕਰੇ ਸਰਕਾਰ ਔਰ ਪਿੱਛੇ ਜੋ ਥੋੜਾ ਸਮਾਂ ਪਹਿਲੇ ਅੱਜ ਅਧਿਕਾਰੀਆਂ ਨਾਲ ਗੱਲ ਹੋਈ ਹੈ ਉਹਨਾਂ ਨੇ ਇੱਕ ਜ਼ਿੰਮੇਵਾਰੀ ਚੱਕੀ ਆ ਕਿ ਅੱਜ ਦੁਪਹਿਰ ਤੱਕ ਸਾਰੇ ਆਗੂ ਰਿਲੀਜ਼ ਕਰ ਦਿੱਤੇ ਜਾਣਗੇ ਔਰ ਇਹ ਵੀ ਕਿ ਹੈ ਕਿ ਤੁਹਾਡੀ ਜਿਹੜੀ ਮੰਗ ਹੈ ਕੰਪਨਸੇਸ਼ਨ ਦੀ ਤੇ ਉਹਦੇ ਖਿਲਾਫ ਐਸਐਚਓ ਦੇ ਖਿਲਾਫ ਕਾਰਵਾਈ ਕਰਨ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨੀ ਜਿਨ੍ਹਾਂ ਨੇ ਮਿਸਬੀਹੇਵ ਕੀਤਾ ਉਹਦੇ ਤੇ ਅਸੀਂ ਜ਼ਰੂਰ ਮਤਲਬ ਕੰਮ ਕਰਾਂਗੇ ਕਰ ਰਹੇ ਹਾਂ ਉਹ ਵੀ ਕਰਵਾਵਾਂਗੇ ਔਰ ਸਾਰੇ ਆਗੂ ਮਦਾਨੀ ਦੁਪਹਿਰ ਤੱਕ ਮੈਂ ਰਿਹਾ ਕਰ ਦਿੱਤੇ ਜਾਣਗੇ ਅਸੀਂ ਦੋਸਤੋ ਦੇਖਦੇ ਹਾਂ ਦੁਪਹਿਰ ਤੱਕ ਕੀ ਕਰਦਾ ਪ੍ਰਸ਼ਾਸਨ ਕੀ ਕਰਦੀ ਹੈ ਸਰਕਾਰ ਦੇਸ਼ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਜਿਸ ਤਰ੍ਹਾਂ ਦੀ ਸਾਡੇ ਅਧਿਕਾਰੀ ਸਾਡੇ ਨਾਲ ਗੱਲਬਾਤ ਕਰਨ ਸਮੇਂ ਤਰਲੇ ਪਾ ਰਹੇ ਨੇ ਵਾਸਤਾ ਪਾ ਰਹੇ ਨੇ ਕਿ ਦੇਸ਼ ਦੇ ਹਾਲਾਤਾਂ ਨੂੰ ਧਿਆਨ ਚ ਰੱਖ ਕੇ ਆਪਾਂ ਜਿਹੜੇ ਆਪਣੇ ਪ੍ਰੋਗਰਾਮ ਆ ਉਹਨਾਂ ਨੂੰ ਟਾਲੀਏ। ਆ ਅਸੀਂ ਸਹਿਮਤ ਆ। ਅਸੀਂ ਦੇਸ਼ ਦੇ ਨਾਗਰਿਕ ਆ, ਅਸੀਂ ਦੇਸ਼ ਦੇ ਨਾਗਰਿਕ ਆ। ਸਾਡੇ ਵੀ ਸਾਡੀਆਂ ਸਰਕਾਰਾਂ ਨਾਲ ਲੱਖ ਮਤਭੇਦ ਹੋਣ ਪਾਲਿਸੀਆਂ ਨੂੰ ਲੈ ਕੇ ਲੇਕਿਨ ਦੇਸ਼ ਸਾਡਾ ਪਹਿਲਾ ਹੈ। ਦੇਸ਼ ਸਾਡਾ ਵੀ ਹੈ। ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਪਰ ਸਵਾਲ ਤਾਂ ਆਇਆ ਵੀ ਜੇ ਸਾਨੂੰ ਕਿਹਾ ਜਾ ਰਿਹਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਰੁਕੋ ਤੇ ਸਰਕਾਰ ਪਰਪਾਈ ਕਰਨ ਵਾਲੇ ਪਾਸੇ ਜਾਂ ਉਸ ਅਧਿਕਾਰੀ ਦੇ ਖਿਲਾਫ ਕਾਰਵਾਈ ਕਰਨ ਵਾਲੇ ਪਾਸੇ ਤੁਰਨ ਦੀ ਬਜਾਏ ਸਾਡੇ ਕਿਸਾਨਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ ਸ਼ੁਰੂ ਕਰ ਦੇਵੇ ਔਰ ਅੱਜ ਹਜੇ ਤੱਕ ਉਹਨਾਂ ਨੂੰ ਜੇਲ੍ਹਾਂ 'ਚ ਛੱਡਿਆ ਨਾ ਜਾਵੇ ਤਾਂ ਫੇਰ ਮਤਲਬ ਇੱਕ ਮੀਨਸ ਕਲੀਅਰ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਲੋਕ ਸੜਕਾਂ 'ਤੇ ਆਉਣ ਅਸੀਂ ਨਹੀਂ ਚਾਹੁੰਦੇ ਅਸੀਂ ਚਾਹਣੇ ਆਂ ਕਿ ਕਿਸੇ ਤਰ੍ਹਾਂ ਨਹੀਂ ਇਹਨਾਂ ਹਾਲਾਤਾਂ ਲਵੇ ਜੋ ਅੱਜ ਭਾਰਤ ਤੇ ਪਾਕਿਸਤਾਨ ਦੇ ਮੌਜੂਦਾ ਹਾਲਾਤ ਨੇ ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਹੀਂ ਹੋਣੀ ਚਾਹੀਦੀ ਅਸੀਂ ਇਹਦੇ ਲਈ ਐਗਰੀਆ ਲੇਕਿਨ ਇਹ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਿ ਸਰਕਾਰ ਮੂੰਹ ਹੀ ਨਾ ਖੋਲੇ ਸਰਕਾਰ ਘੱਲੀ ਨਾ ਕਰੇ ਉਲਟਾ ਸਭਾ ਮਤਲਬ ਕਿਸਾਨਾਂ ਨੂੰ ਫੜ ਫੜ ਕੇ ਜੇਲ੍ਹਾਂ ਵਿੱਚ ਬੰਦ ਕਰਨਾ ਸ਼ੁਰੂ ਕਰ ਦੇਵੇ ਔਰ ਉਹਨਾਂ ਨੂੰ ਰਿਹਾ ਕਰੰਦੀਆਂ ਗੱਲਾਂ ਜਦੋਂ ਆਉਣ ਉਦੋਂ ਮਤਲਬ ਹੋਰ ਬਾਹਰ ਨੇ ਘਰੇ ਜਾਣ ਸੋ ਅੱਜ ਦੁਪਹਿਰ ਤੱਕ ਅਸੀਂ ਵੇਟ ਕਰਾਂਗੇ ਐਸਕੇਮ ਨਾਨ ਪੋਲੀਟਿਕਲ ਦੀ ਸਵੇਰ 8 ਵਜੇ ਮੀਟਿੰਗ ਹੋਈ ਹੈ ਉਸ ਤੋਂ ਮਗਰੋਂ ਬੀਕੇਯੂ ਇਕਤਾ ਸਿੱਧੂਪੁਰ ਦੀ ਦੁਬਾਰਾ ਫੇਰ 9:00 ਵਜੇ ਮੀਟਿੰਗ ਸ਼ੁਰੂ ਹੋਈ ਸੀ ਤੇ ਉਹ 10:00 ਵਜੇ ਤੱਕ ਚੱਲੀ ਹੈ ਤਾਂ ਉਹ ਦੋਨਾਂ ਮੀਟਿੰਗਾਂ ਦੇ ਵਿੱਚੋਂ ਅਸੀਂ ਇਹ ਜੋ ਗੱਲ ਰੱਖੀ ਹੈ ਕਿ ਅਧਿਕਾਰੀਆਂ ਨੇ ਸਾਡੇ ਨੂੰ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਦੁਪਹਿਰ ਤੱਕ ਕਰਾਂਗੇ ਅਸੀਂ ਉਦੋਂ ਤੱਕ ਵੇਟ ਕਰਾਂਗੇ ਅਗਰ ਦੁਪਹਿਰ ਤੱਕ ਸਾਡੇ ਆਗੂ ਰਿਹਾ ਨਹੀਂ ਕਿਤੇ ਜਾਂਦੇ ਤਾਂ ਸਾਨੂੰ ਮਜਬੂਰਨ ਇਹ ਸਾਨੂੰ ਮਜਬੂਰ ਕਰੇਗਾ ਪੁਲਿਸ ਪ੍ਰਸ਼ਾਸਨ ਆ ਤੇ ਮਜਬੂਰ ਕਰੇਗੀ ਪੰਜਾਬ ਸਰਕਾਰ ਤੇ ਅਸੀਂ ਮਜਬੂਰ ਹੋ ਕੇ ਕੋਈ ਐਕਸ਼ਨ ਦੇਣ ਲਈ ਮਜਬੂਰ ਹੋਈਏ ਅਸੀਂ ਫਿਰ ਮੈਂ ਕਹਿੰਦਾ ਅਸੀਂ ਕਲੀਅਰ ਕਰਦਾ ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੇ ਸਾਡੇ ਵੱਲੋਂ ਕੋਈ ਹਲਾਤ ਪੈਦਾ ਹੋ ਸੋ ਇਸ ਕਰਕੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਨੇ ਆ ਕਿ ਤੁਰੰਤ ਸਾਡੇ ਜਿਹੜੇ ਆਗੂ ਨੇ ਕਿਸੇ ਵੀ ਜੇਲ੍ਹ ਚੋਂ ਤੁਰੰਤ ਸਾਰੇ ਸਾਥੀਆਂ ਨੂੰ ਰਿਲੀਜ਼ ਕਰੇ ਰਿਹਾ ਕਰੇ ਨਹੀਂ ਤਾਂ ਫਿਰ ਸਾਨੂੰ ਮਜਬੂਰ ਨੂੰ ਕੋਈ ਮੀਟਿੰਗ ਕਰਕੇ ਅਗਲਾ ਸਖਤ ਐਕਸ਼ਨ ਦੇਣਾ ਪੈਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੋ ਸਮੇਂ ਦੀਆਂ ਸਰਕਾਰਾਂ ਉੱਪਰ ਸਵਾਲ ਚੁੱਕੇ ਗਏ ਨੇ ਕਿਸਾਨਾਂ ਦੇ ਮਸਲਿਆਂ ਨੂੰ ਲੈ ਕੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋ ਨੇ ਉਹ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬាទ-ਬាទ ਸ਼ੇਅਰ ਕਰ ਦਿਓ ਨਾਲ ਹੀ ਸਾਡੇ YouTube ਚੈਨਲ ਮੈਕਸ TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤਾਂ ਜਰੂਰ ਕਰ ਦਿਓ ਤੋ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓਜ਼ ਵੀਡੀਓ ਦੇਖ ਲਈ ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ